ਚੰਗਾ ਡੈਡੀ ਜੀ, ਫਿਰ ਦੋ ਹੁਣ ਇਜਾਜ਼ਤ, ਅਸੀਂ ਤੁਹਾਨੂੰ ਹੁਣ ਫਰੀ ਕਰ ਚੱਲੇ ਆ।
ਹੁਣ ਚੱਲੇ ਈ?
ਹਾਂ, ਹੁਣ ਜਾਣਾ ਹੀ ਪੈਣਾ ਆ।
ਅੱਛਾ।
ਹਾਂ, ਤੁਹਾਡੀ ਆਪਣੀ ਕੀ ਕਹਿੰਦੇ ਹੁੰਦੇ ਆ ਵੀ ਨਹੁੰ ਦੀ ਜਿਹੜੀ ਭੈਣ ਆਉਂਦੀ ਆ ਤੇ ਮੇਰੀ ਆਉਂਦੀ ਭਰਜਾਈ ਹੈ, ਤੇ ਉਹਨਾਂ ਦੀ ਵੇਟ ਕਰਨ ਡੇ ਆ।
ਹਾਂ। ਅੱਛਾ ਅੱਛਾ।
ਤੁਸੀਂ ਮੰਮੀ ਜੀ ਡਿੱਗੀ ਦੋ ਮੈਨੂੰ 20 ਕਿਲੋ ਦੀ ਦੇ ਦਿਓ।
ਡਿੱਗੀ ਦੇ ਦਿੰਨੀ ਆ। ਹਾਂ, ਲੈ ਜਾ ਡਿੱਗੀ ਤੇ, ਪਰ ਜੀ ਤੇ ਨਹੀਂ ਕਰਦਾ ਹਲੇ ਖਲਾਉਣ ਨੂੰ।
ਹੈਂ, ਗੇਟ ਬੜਾ ਜ਼ੋਰ ਦੀ ਖੜਕਣ ਡਿਆ ਅੱਜ। ਲੈ, ਇਹ ਤੇ ਆ ਗਈ ਆ ਭੈਣ, ਤੇ ਭੈਣ ਨੂੰ ਮਿਲ ਲੈਨੇ ਆ, ਪਰ ਮੈਂ ਅੰਦਰ ਨਹੀਂ ਵੜਨ ਦੇਣਾ।
ਸਤਿ ਸ੍ਰੀ ਅਕਾਲ ਜੀ। ਹਾਂ, ਹਾਏ ਹਾਏ, ਕਿਉਂ?
ਸਤਿ ਸ਼੍ਰੀ ਅਕਾਲ ਜੀ।
ਹਾਏ, ਮੇਰੀ ਭੈਣ ਦਾ ਘਰ ਆ।
ਨਾ ਨਾ, ਤੁਸੀਂ ਮੇਰੀ ਭੈਣ ਨੂੰ ਨਹੀਂ, ਆਪਣੀ ਭੈਣ ਨੂੰ ਨਾ ਗਲਤ ਮੱਤਾਂ ਦੇ ਕੇ ਜਾਂਦੇ ਆ, ਮੇਰੀ ਦਰਾਣੀ ਨੂੰ।
ਆਪ ਆਪਣੀ ਆਪ ਕਿਉਂ ਨਹੀਂ ਵੜਦਾ?
ਮਾਂ ਮਾਂ ਸੁਧਰੀ ਆ, ਮੈਂ ਨਹੀਂ ਅੰਦਰ ਵੜਨ ਦੇਣਾ।
ਆਪਣੀ ਭਰਜਾਈ ਨੂੰ ਜੱਫੀਆਂ ਪਾਈ ਜਾਂਦੀ ਆ। ਵੇ ਨੀ ਮੇਰੀ ਭੈਣ ਆਈ, ਮੈਂ ਕਾਹਦੀ ਆ? ਆਂਦੀ ਮਾੜੀਆਂ ਮੱਤਾਂ ਦਿੰਨੀ ਆ, ਮੈਂ ਦਿੰਨੀ ਕਿਤੇ?
ਚੱਲ ਤੂੰ ਪਹਿਲਾਂ ਜਾ, ਭਰਜਾਈ ਨੂੰ ਮੈਂ ਬਾਅਦ ਚ ਲਿਆਉਣੀ।
ਆਹੋ ਆਹੋ, ਬਾਅਦ ਚ ਲਿਆਉਣੀ ਆ ਭਰਜਾਈ ਨੂੰ, ਰਹਿਣ ਦੇ ਪਿੱਛੇ ਹੀ।
ਕੋਈ ਵੀ ਨਹੀਂ ਕਿਸੇ ਨੂੰ ਮੱਤਾਂ ਦਿੰਦਾ,
ਹੈਂ?
ਹਾਂ।
ਪਰ ਇਹ ਆ ਕਿ ਚਲੋ ਅਸੀਂ ਤੇ ਇੱਕ ਸਿੱਖਿਆ ਦਿੱਤੀ ਆ ਵੀਡੀਓ ਬਣਾ ਕੇ, ਤੇ ਚਲੋ ਆਪੋ ਆਪਣੀ ਜਗ੍ਹਾ ਤੇ ਸਾਰੇ ਬਥੇਰੇ ਸਮਝਦਾਰ ਆ, ਪਰ ਫਿਰ ਵੀ ਜਿਹੜੀ ਵੀਡੀਓ ਰਾਹੀਂ ਇੱਕ ਸਿੱਖਿਆ ਦਿੱਤੀ, ਕਈ ਲੋਕ ਇਹਨਾਂ ਚੀਜ਼ਾਂ ਨੂੰ ਸਮਝਦੇ ਵੀ ਆ।
ਹਾਂ,
ਸਾਡੇ ਰਿਸ਼ਤਿਆਂ ਦੇ ਪ੍ਰਤੀ ਮਨ ਦੇ ਵਿੱਚ ਜਿਹੜੀਆਂ ਥੋੜ੍ਹੀਆਂ ਬਹੁਤੀਆਂ ਗੁੱਸੇ ਨਾਰਾਜ਼ਗੀਆਂ ਵਾ, ਕਈ ਗੱਲਾਂ ਸਾਡੇ ਮੰਨਣ ਵਿੱਚ ਵੀ ਆਉਂਦੀਆਂ ਵਾ,
ਨਹੀਂ, ਮੇਰੀ ਗੱਲ ਸੁਣੋ, ਕਈ ਭੈਣਾਂ ਹੈਗੀਆਂ ਵੀ ਆ ਵੀ ਆਪਣੀਆਂ ਭੈਣਾਂ ਨੂੰ ਚੁੱਕਣਾ ਦਿੰਦੀਆਂ ਵਾ, ਦਿੰਦੀਆਂ ਵਾ।
ਦਿੰਦੀਆਂ ਵਾ ਕਈ।
ਤੂੰ ਇਹਨਾਂ ਨੂੰ ਨੁਕਰੇ ਲਾ ਕੇ ਰੱਖ, ਸੱਸ ਸਹੁਰੇ ਨੂੰ ਸਮਝੀ ਕੱਖ ਨਾ, ਦਿੰਦੀਆਂ ਦਰਾਣੀ ਨੂੰ ਨਾ ਸਮਝੀ, ਜਠਾਣੀ ਨੂੰ ਕਰਦੀਆਂ ਕਈ।
ਇਹਦਾ ਮਤਲਬ ਤੂੰ ਦਿੰਨੀ ਆ।
ਨਹੀਂ ਨਹੀਂ, ਮੈਂ ਨਹੀਂ ਦਿੰਦੀ।
ਚਲੋ ਗੱਲਾਂ ਇੱਥੇ ਬਹਿ ਕੇ ਕਰ ਲੈਣੀਆਂ, ਆਪਾਂ ਕਮਰੇ 'ਚ ਜਾਂਦੇ ਹਾਂ।
ਆਓ ਆਜੋ ਵੀ ਆਜੋ ਕਮਰੇ 'ਚ, ਮਾਸੀ ਨੂੰ ਮਿਲ ਲਈਏ ਨਾ ਨਾਲੇ। ਮਾਸੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਮਾਸੀ ਤੂੰ ਨਹੀਂ ਗੁੱਸੇ ਮੇਰੇ ਨਾਲ?
ਨਹੀਂ, ਮੈਂ ਨਹੀਂ ਗੁੱਸੇ ਹੋਣਾ, ਮੇਰਾ ਗੁਜ਼ਾਰਾ ਹੀ ਤੇ।
ਗੁੱਸੇ ਗੁੱਸੇ ਹੋਇਆ ਗੁਜ਼ਾਰਾ ਹੀ ਨਹੀਂ। ਵਧੀਆ ਕਿ ਵਧੀਆ ਵਾ।
ਹਾਂ, ਰਾਜੀ ਰਹਿੰਦਾ।
ਹੋਰ ਹੋਰ।
ਹਾਂਜੀ, ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ ਹਾਂਜੀ। ਹਾਂ, ਆਹੋ, ਇਹਦੀ ਭਰਜਾਈ ਨੂੰ ਵੀ ਮਿਲਣਾ ਭੈਣੇ, ਮੁੜ ਕੇ ਆਖਣਾ ਵਾ
ਸਤਿ ਸ੍ਰੀ ਅਕਾਲ ਰਾਜੀ ਪ੍ਰੀਤ। ਹਾਂ
ਆਹੋ,
ਵਿਤਕਰਾ ਪਾਤਾ।
ਹਾਂ।
ਹਾਂ ਚਲੋ,
ਤੇ
ਹੋਰ ਸੁਣਾਓ, ਠੀਕ ਠਾਕ?
ਸਭ ਠੀਕ ਠਾਕ, ਵਧੀਆ। ਵੀਡੀਓ, ਹਾਂਜੀ,
ਘਰ ਪਰਿਵਾਰ ਠੀਕ ਠਾਕ ਆ ਨਾ?
ਸਭ ਠੀਕ ਠਾਕ।
ਤੇ ਵੀਡੀਓ ਚੱਲਣ ਡਈ ਸੀ SCK brother channel ਦੇ ਉੱਤੇ, ਦਰਾਣੀ ਦੀਆਂ ਚਲਾਕੀਆਂ,
ਅੱਛਾ, ਚਲੋ ਠੀਕ। ਹਾਂਜੀ।
ਹਾਂ
ਜਿਹਨੂੰ ਤੁਸੀਂ ਸਾਰਿਆਂ ਨੇ ਬਹੁਤ ਪਿਆਰ ਦਿੱਤਾ ਵਾ। ਤੇ ਇਹ ਵੀਡੀਓ ਮਤਲਬ ਆ ਸਿਮਰਨ ਦੀਦੀ ਦੀ ਆ ਦਰਾਣੀ ਆ, ਤੇ ਇਹਨਾਂ ਦਾ ਪੇਕਾ ਘਰ ਵਾ, ਇਹ ਇਹਨਾਂ ਦੇ ਮੰਮੀ ਆ, ਤੇ ਇਹਨਾਂ ਨੇ ਇੱਥੇ ਚਾਲੂ ਕੀਤੀ ਸੀ। ਤੇ ਹੁਣ ਇਹ ਵੀਡੀਓ the and ਬਣ ਗਿਆ ਵਾ, ਤੇ ਅੱਗੇ ਇਹਨਾਂ ਨੇ ਆਪਣੇ ਚੈਨਲ ਤੇ ਵੀਡੀਓ ਸਾਂਝਾ ਪਰਿਵਾਰ ਜਾਂ ਹੋਰ ਕੋਈ, ਚਲੋ ਜਿਹੜੀ ਵੀ ਇਹਨਾਂ ਸੋਚੀ ਹੋਈ ਸ਼ੁਰੂ ਕਰਨੀ ਆ, ਤੇ ਉਸ ਵੀਡੀਓ ਨੂੰ ਵੀ ਇਸੇ ਤਰ੍ਹਾਂ ਪਿਆਰ ਦਿਓ।
ਹਾਂ ਹਾਂ, ਜਿਹੜੀ ਉਹਨੂੰ ਵੀ ਏਦਾਂ ਹੀ ਪਿਆਰ ਦਿਓ।
ਚਲੋ ਥੱਲਿਓਂ ਉੱਠਣਾ ਜਿਹੜਾ ਵਾ ਨਾ, ਉਹ ਬੜਾ ਔਖਾ ਵਾ। ਹੌਲੀ ਹੌਲੀ ਜੇ ਕੋਈ ਬੰਦਾ ਕੋਸ਼ਿਸ਼ ਕਰਨ ਡਿਆ, ਉੱਠਣ ਡਿਆ, ਤੇ ਸਾਥ ਦੇਣਾ ਚਾਹੀਦਾ ਵਾ ਸਾਰਿਆਂ ਨੂੰ।
ਹੂੰ ਹੂੰ ਹੂੰ।
ਤੇ ਬਾਕੀ ਅਸੀਂ ਤੇ ਜਿੰਨਾ ਹੋ ਸਕਿਆ ਸਾਡੇ ਲਾਗੇ ਹੀ ਉਹਨਾਂ ਵੱਧ ਤੋਂ ਵੱਧ ਸਾਥ ਦਿੱਤਾ।
ਨਹੀਂ, ਤੁਸੀਂ ਬਹੁਤ ਵਧੀਆ ਸਾਥ ਦਿੱਤਾ ਵਾ।
ਦਿੱਤਾ ਵਾ ਹੋਰ।
ਬਾਕੀ ਜਿਹੜੀ ਵੀਡੀਓ ਆਪਾਂ ਬਣਾਉਂਦੇ ਰਹੇ ਆ ਭਾਬੀ ਜੀ, ਦੇ ਵਿੱਚ ਜ਼ਿਆਦਾਤਰ ਇਹੀ ਚੀਜ਼ ਦਿਖਾਈ ਗਈ ਆ ਕਿ ਬਾਕੀ ਜਿੱਥੇ ਸਾਰਾ ਪਰਿਵਾਰ ਅਸੀਂ ਰਲ ਕੇ ਰਹਿੰਦੇ ਆ, ਇੱਕ ਬੰਦਾ ਵਿੱਚ ਗੜਬੜੀ ਕਰਦਾ ਨਾ, ਤੇ ਉਹਨੂੰ ਆਪਾਂ ਇਹੀ ਕੋਸ਼ਿਸ਼ ਕੀਤੀ ਹੈ ਕਿ ਸਾਡੇ ਨਾਲ ਰਲੇ, ਉਹਦੇ
ਹਾਂਜੀ,
ਰਲੇ ਇਹਨੂੰ
ਕਰਕੇ
ਹੈ ਵੀ ਆ,
ਸਮਝਾਈ ਚੱਲੇ।
ਇਹ ਘਰ ਚੱਲੇ।
ਕਈ ਘਰਾਂ ਦੇ ਵਿੱਚ ਏਦਾਂ ਹੁੰਦਾ ਵੀ ਆ,
ਹਾਂ, ਪਰ ਨਹੀਂ, ਮੇਰੀ
ਹੈ ਵੀ ਆ।
ਇੱਕ ਜੀ ਜਿਹੜਾ ਉਹ ਵੱਖਰਾ ਜਾਂਦਾ।
ਗੱਲ ਸੁਣੋ, ਪਰ ਇਹ ਗੱਲ ਹੈਗੀ ਆ ਵੀ ਇਹਨਾਂ ਦੇ ਘਰ ਦਾ ਏਕਤਾ ਇਤਫਾਕ ਬਹੁਤ ਜ਼ਿਆਦਾ ਵਾ, ਸਾਂਝਾ ਪਰਿਵਾਰ ਰਹਿਣ ਡਏ ਆ।
ਪਰ ਕਈ ਘਰਾਂ ਦੇ ਵਿੱਚ ਹੁੰਦਾ ਵਾ ਵੀ ਇੱਕ ਵੀ ਮਾੜਾ ਜੀ ਆ ਜਾਏ ਨਾ, ਸਾਰੇ ਘਰ ਦਾ ਮਾਹੌਲ ਖਰਾਬ ਹੋ ਜਾਂਦਾ।
ਹੋ ਜਾਂਦਾ।
ਜਿੱਦਾਂ ਅਸੀਂ ਹੁਣ ਤਿੰਨ ਫੈਮਲੀਆਂ ਰਹਿਣ ਡਏ ਆ, ਅਸੀਂ, ਸੁੱਖ ਦੀਦੀ ਹੁਣੀ ਤੇ ਦਵਿੰਦਰ ਦੀਦੀ, ਤੇ ਸਾਡੇ ਘਰ ਦੇ ਵਿੱਚ ਦਵਿੰਦਰ ਦੀਦੀ ਸਾਰਿਆਂ ਨੂੰ ਭੜਥੂ ਪਾਈ ਰੱਖਦੀ ਆ।
ਹੋ ਜਾਂਦਾ ਵਾ।
ਇਸ ਗੱਲ ਦਾ ਦੁੱਖ ਜਿਹਾ ਵੀ ਲੱਗਦਾ।
ਉਹ ਹਾਸਾ ਮਜ਼ਾਕ।
ਇਹ ਗੱਲ ਮੈਨੂੰ ਦੱਸਣ ਦੀ ਜ਼ਰੂਰਤ ਨਹੀਂ, ਸਾਰੇ ਦੱਸ ਸਕਦੇ ਆ, ਸਾਰਿਆਂ ਨੂੰ ਪਤਾ ਵਾ।
ਹਾਂ।
ਨਹੀਂ, ਪਰ ਤੂੰ ਪੇਕਿਆ ਘਰ ਆਣ ਕੇ ਭੈਣਾਂ ਦੇ ਧੀਆਂ ਦੇ ਪਾਉਣਾ ਪਾਉਣਾ
ਪਾਉਣਾ ਪੈਂਦਾ।
ਪਾਉਣਾ
ਹੁੰਦਾ ਵਾ।
ਭੜਥੂ ਕਈਆਂ ਤਰ੍ਹਾਂ ਦੇ ਹੁੰਦੇ ਆ ਨਾ, ਕਈ ਭੜਥੂਆਂ ਦੀ ਤਿਸਕ ਪਿਸਕ ਨਹੀਂ ਨਿਕਲਦੀ।
ਪਾਉਣਾ ਹੁੰਦਾ ਵਾ।
ਇਹ ਲੱਗੀ ਆਂਦੀ ਆ।
ਚੰਗਾ ਹੀ ਆ ਕਿ ਸਗੋਂ ਨਹੀਂ ਨਿਕਲਦੀ ਤੇ ਪੜਦਾ ਹੀ ਚੰਗਾ ਘਰ
ਨਹੀਂ ਨਹੀਂ, ਬਹੁਤ ਸੁਭਾਅ ਚੰਗਾ ਵਾ ਸਾਰਿਆਂ ਦਾ।
ਨਹੀਂ,
ਚ।
ਨਹੀਂ, ਸਾਡਾ ਤੇ ਪਿਆਰ ਹੀ ਬੜਾ ਵਾ।
ਮਜ਼ਾਕ ਕਰਨ ਡਈ, ਮਜ਼ਾਕ ਕਰਨ ਡਈ। ਇੱਕ ਦੋ ਨਾ ਸਾਡੀ ਵੀਡੀਓ ਵਿੱਚ ਵੀ ਕਮੈਂਟ ਆਇਆ ਸੀ ਕਿ ਦਵਿੰਦਰ ਦੀਦੀ ਵਾਕਿਆ ਹੀ ਮਤਲਬ ਇਸ ਤਰੀਕੇ ਦੇ ਆ ਕਿ ਜਾਂ ਇਹ ਰੀਅਲ ਲਾਈਫ ਵਿੱਚ ਵੀ ਬੜੇ ਲੜਾਕੇ ਜਿਹੜੇ ਕਿੱਦਾਂ ਦੇ ਆ।
ਨਹੀਂ।
ਤੇ ਮੈਂ ਇਹ ਵਹਿਮ ਕੱਢਣਾ ਚਾਹੁੰਦੀ ਸਾਰਿਆਂ ਦਾ
ਤੇ ਨਾ ਨਾ ਭਾਈ।
ਨਹੀਂ, ਏਦਾਂ ਦਾ ਨਹੀਂ ਕੁਝ ਹੈਗਾ।
ਵੀ ਰੀਅਲ ਲਾਈਫ ਵਿੱਚ ਇਹਨਾਂ ਦਾ ਮੇਰੇ ਨਾਲ ਬਹੁਤ ਪਿਆਰ ਵਾ।
ਹਾਂ।
ਚਲੋ ਵੀਡੀਓ ਦੇ ਵਿੱਚ ਕਿਰਦਾਰ ਦੇ ਹਿਸਾਬ ਨਾਲ ਰੋਲ ਕਰਨਾ ਪੈਂਦਾ, ਤੇ ਤੁਹਾਨੂੰ ਸਾਰਿਆਂ ਨੂੰ ਪਤਾ ਵਾ ਵੀ ਨੈਗੇਟਿਵ ਰੋਲ ਦਵਿੰਦਰ ਬਹੁਤ ਵਧੀਆ ਤਰੀਕੇ ਨਾਲ ਨਿਭਾਉਂਦੇ ਆ। ਰੋਲ ਹੀ ਉਹ ਹੁੰਦਾ ਵਾ, ਐਕਟਿੰਗ ਹੀ ਉਹ ਜਿਹੜਾ ਬੰਦਾ ਇਮਾਨਦਾਰੀ ਨਾਲ ਨਿਭਾਉਂਦਾ ਰੋਲ ਦੇ ਵਿੱਚ ਪੂਰਾ ਉਤਰ ਕੇ।
ਹੋਰ ਹੋਰ। ਹੁਣ ਆ ਮਾਮੀ ਜੀ ਹੁਣਾਂ ਕੋ ਅਸੀਂ ਕਿੰਨਾ ਚਿਰ ਹੋਏ ਵੀਡੀਓ ਸਾਡੀਆਂ ਬਣਦੀਆਂ ਵਾ ਹਨਾ, ਤੇ ਮਾਮੀ ਨੂੰ ਪਤਾ ਹੀ ਸਾਡੇ ਸੁਭਾਅ ਦਾ ਕਿੱਦਾਂ ਦਾ ਵਾ।
ਹਾਂ।
ਕਦੀ ਨੀ ਮਾਮੀ ਨੇ ਵੀ ਕਦੀ ਨੋਕ ਟੋਕ ਨਹੀਂ ਕੀਤੀ।
ਆਹੋ, ਨਹੀਂ ਬਹੁਤ ਵਧੀਆ ਸੁਭਾਅ ਵਾ।
ਹਾਂ, ਆਈ ਦਾ ਵਾ ਖੁੱਲਾ ਖਾਣ ਪੀਣ ਨੂੰ, ਮਾਮੀ ਨੇ ਕਹਿਣਾ ਮੇਰੇ ਕੋਲ ਤਾਂ ਨਹੀਂ ਬਣਦੀ, ਆਪੇ ਬਣਾ ਲਓ ਤੁਸੀਂ, ਅਸੀਂ ਰੋਟੀ ਖਾ ਲੈਨੇ, ਹੋਰ ਆਪੇ ਬਣਾ ਲਓ।
ਹਾਂ। ਮੈਂ ਤੇ ਕਹਿ ਦਿੰਦੀ ਹੁੰਦੀ ਵੀ ਚਾਹ ਪੀਣੀ ਤੇ ਆਪੇ ਬਣਾ ਲਓ।
ਹੋਰ।
ਉਹਦਾ ਇੱਕ ਗੱਲ ਕਰਨ ਵਾਲੀ ਆ ਕਿ ਜਿਹੜੀ ਆਪਾਂ ਵੀਡੀਓ ਬਣਾ ਰਹੇ ਸੀ ਨਾ,
ਹਾਂ।
ਹਾਂ।
ਭਾਬੀ ਜੀ ਨੇ ਬੜਾ ਜ਼ੋਰ ਲਾਇਆ ਵਾ ਕਿ ਤੁਸੀਂ ਇਹਨੂੰ ਹੋਰ ਅਗਲੇ ਪਾਰਟ ਬਣਾਓ।
ਗਾਂ ਹਾਂ,
ਇਹਦਾ ਅੱਡ ਹੋਣ ਤੇ ਕਿੱਦਾਂ ਜਾ ਕੇ ਇਕੱਲੇ ਬੰਦੇ ਨੂੰ ਤੰਗੀ ਆਉਂਦੀ ਪਰਿਵਾਰ ਤੋਂ ਬਿਨਾਂ ਜਦੋਂ ਰਹਿੰਦਾ ਆ, ਤੇ ਕਿੱਦਾਂ ਦੀਆਂ ਪ੍ਰੋਬਲਮ ਜਿਹੜੀਆਂ ਉਹਨੂੰ ਫੇਸ ਕਰਨੀਆਂ ਪੈਂਦੀਆਂ ਵਾ।
ਉਹ ਵੀ ਦੱਸਣਾ ਚਾਹੀਦਾ।
ਪਰ ਹੁਣ ਗੱਲ ਇਹ ਕਿ ਆਉਣਾ ਬੜੀ ਦੂਰੋਂ ਪੈਂਦਾ ਵਾ ਤੇ ਆਪਾਂ ਚਾਹੁੰਦੇ ਹਾਂ ਕਿ ਆਪਣੇ ਘਰੇ ਆਪਾਂ ਵੀਡੀਓ ਸ਼ੁਰੂ ਕਰੀਏ, ਤੇ ਜਿੱਦਾਂ ਤੁਸੀਂ ਇਸ ਵੀਡੀਓ ਨੂੰ ਪਿਆਰ ਦੇ ਰਹੇ ਹੋ ਤੇ ਮਤਲਬ ਉਹ ਵੀਡੀਓ ਨੂੰ ਤੁਸੀਂ ਜ਼ਰੂਰ ਪਿਆਰ ਦਿਓ ਕਿ ਆਪਾਂ ਜਿਹੜਾ ਬਣਾਉਣ ਦਾ ਜਿਹੜਾ ਸਾਡਾ ਹੌਸਲਾ ਥੋੜਾ ਵੱਧਦਾ ਵਾ।
ਹੌਸਲਾ ਵਧੇ, ਹਾਂ।
ਹੌਸਲਾ ਜਿਹਾ ਵੱਧ ਜਾਂਦਾ ਵਾ, ਕਮੈਂਟ ਪੜ੍ਹ ਕੇ ਹੋਰ ਥੋੜਾ ਹੌਸਲਾ
ਹਾਂਜੀ।
ਹੌਸਲਾ ਹੋ ਜਾਂਦਾ, ਹਾਂ।
ਵੱਧ ਜਾਂਦਾ ਵਾ। ਤੇ
ਕੋਈ ਨਹੀਂ, ਦੇਣਗੇ, ਏਦਾਂ ਹੀ ਪਿਆਰ ਦੇਣਗੇ, ਤੁਸੀਂ ਟੈਨਸ਼ਨ ਨਾ ਲਓ।
ਦੇਣਗੇ। ਹੋਰ ਹੋਰ ਲਓ। ਹੋਰ ਹੈਂ,
ਜੇ ਅੱਡ ਹੁੰਦੀ ਨਾ ਤੇ ਫਿਰ ਇਹਨੂੰ ਅਸੀਂ ਉਹ ਚੀਜ਼ ਵੀ ਵਿਖਾਉਣੀ ਵੀ ਕਿੱਦਾਂ ਮਤਲਬ ਕਿ ਇਹ
ਤੰਗੀ ਆਉਂਦੀ ਘਰ ਤੋਂ ਬਿਨਾਂ
ਇਕੱਲੇ ਬੰਦੇ ਨੂੰ, ਹਾਂ
ਸਾਡੇ ਨਾਲ ਕਰਦੀ ਆ ਤੇ ਇਹਨੂੰ ਕਿੱਦਾਂ ਪਰੇਸ਼ਾਨੀਆਂ ਆਉਂਦੀਆਂ ਵਾ।
ਕੱਲਾ ਹੈ ਨਾ।
ਆਉਂਦੀ ਆ।
ਇਹ
ਸੁੱਖ ਤੇ ਸਾਂਝੇ ਪਰਿਵਾਰ ਵਿੱਚ ਹੀ ਹੁੰਦੇ ਆ। ਵੇਖੋ ਪਿੱਛੇ ਕਿੱਦਾਂ ਸਾਂਝੇ ਪਰਿਵਾਰ ਰਹਿੰਦੇ ਸੀ, ਤੇ ਤਰ੍ਹਾਂ ਸਾਡੀ ਮੰਮੀ ਹੁਣੀ ਜਿਹੜੀਆਂ ਦਰਾਣੀਆਂ ਜਠਾਣੀਆਂ ਸੀ ਨਾ, ਇੱਕ ਦੂਜੇ ਦੇ ਸਿਰ ਦੇ ਉੱਤੇ ਮਹੀਨਾ ਮਹੀਨਾ ਪੇਕੇ ਘਰ ਰਹਿ ਹੁੰਦੀਆਂ ਸੀ, ਭੈਣ ਭਰਾ ਦਾ ਦੁੱਖ ਸੁੱਖ ਵੰਡਾ ਲੈਣਾ।
ਹਮ
ਅੱਜ ਦੇ ਸਮੇਂ ਵਿੱਚ ਜੇ ਫੈਮਲੀਆਂ ਕੱਲੀਆਂ ਕੱਲੀਆਂ ਰਹਿੰਦੀਆਂ ਤਾਂ ਕੋਈ ਏਦਾਂ ਦਾ ਸੁੱਖ ਵੀ ਨਹੀਂ ਹੈਗਾ।
ਹਮ।
ਸਾਡੀ ਫੈਮਿਲੀ 'ਚ ਵੀ ਪੁਰਾਣੇ ਸਮੇਂ ਵਾਲਾ ਹਿਸਾਬ ਕਿਤਾਬ ਆ ਹਨਾ।
ਨਹੀਂ ਨਹੀਂ, ਬਹੁਤ ਵਧੀਆ, ਅਸੀਂ ਜਾਂਦੇ ਆ ਨਾ ਬਹੁਤ ਹੀ ਜ਼ਿਆਦਾ।
ਰਾਤ ਨੂੰ ਲੋਹ ਤੇ ਰੋਟੀ ਬਣਨੀ, ਸਾਰਿਆਂ ਨੇ ਬਹਿ ਜਾਣਾ ਲਾਗੇ ਇਕੱਠੇ ਹਨਾ।
ਇਕੱਠੀ ਖਾਣੀ, ਹਾਂ। ਨਹੀਂ ਨਹੀਂ, ਪਿਆਰ ਨਹੀਂ ਵਿੱਚ ਹੈਗੇ, ਹਾਂ।
ਤੇ ਅੱਜ ਚਲੋ ਸਾਡੀ ਮੰਮੀ ਨਹੀਂ ਗੇ ਵਿੱਚ ਹੈਗੇ, ਇਹ ਗੱਲ ਦੀ ਸਾਨੂੰ ਸਾਰੀ ਉਮਰ ਹੀ ਘਾਟ ਰਹਿਣੀ ਆ ਵੀ ਸਾਡੀ ਸੱਸ ਮਾਂ ਹੁੰਦੀ।
ਰਹਿਣੀ ਆ, ਹਾਂ। ਵੇ ਅੱਜ ਉਹ ਹੁੰਦੇ ਤੇ ਕਿੰਨਾ, ਹਾਂ।
ਹਾਂ, ਤੇ ਜੇ ਉਹ ਹੁੰਦੇ ਤੇ ਸਾਡੇ ਮਤਲਬ ਉਹਨਾਂ ਦੀ ਘਾਟ ਜਿਹੜੀ ਉਹ ਸਾਰੀ ਉਮਰ ਪੂਰੀ ਨਹੀਂ ਹੋ ਸਕਦੀ
ਹਾਂ, ਪੂਰੀ ਹੋ ਸਕਦੀ। ਹੋਰ
ਹਾਂਜੀ।
ਹਨਾ।
ਹਾਂ।
ਤੇ ਉਹ
ਤੇ
ਉਹਦਾ ਨਾ ਮੰਮੀ ਦਾ ਨਾ ਬੜਾ ਚੇਤਾ ਆਇਆ ਕਰਨਾ ਕਿ ਵਾਹਵਾ ਤੇਰੇ ਸੁਭਾਅ ਜੀ ਦਾ
ਮਾਵਾਂ ਨੇ ਉਹ ਵੱਧ ਚਾਹੁੰਦੇ ਸੀ।
ਆ ਜਾਈਦਾ ਹੀ ਹੁਣ, ਮਿਸ ਕਰਿਆ ਕਰਨਾ ਤੁਸੀਂ ਹਨਾ, ਹੁੰਦਾ ਹੀ ਆ
ਤੇ ਹੁਣ ਫੇਰ ਟਾਈਮ ਲੱਗਦਾ।
ਕੋਈ ਨੀ, ਹੁਣ ਵੀ ਆ ਜਾਇਆ ਕਰਿਓ।
ਕਿ ਮਾਮੀ ਤੁਹਾਡੇ ਲਾਗੇ ਵੀ ਰੌਣਕ ਹੀ ਹਨਾ,
ਆਹੋ,
ਹਾਂ, ਰੌਣਕ ਹੀ ਹੈ।
ਡੀਕ ਹੁੰਦੀ ਸੀ ਅਸੀਂ ਆਉਣਾ ਵੀਡੀਓ ਬਣਾਉਣ, ਮਾਮੀ ਜੀ ਆਏ ਨਹੀਂ, ਬਸ ਆਉਣ ਹੀ ਵਾਲੇ ਆ ਹਨਾ,
ਹਾਂ।
ਨਾਲੇ ਬਹਾਨੇ ਨਾਲ ਚੱਕਰ ਲੱਗ ਜਾਂਦਾ ਹੈ, ਪਤਾ ਹੁੰਦਾ ਵੀ ਜਾਣਾ ਜਾਣਾ, ਸਪੈਸ਼ਲੀ ਟਾਈਮ
ਚੱਕਰ ਲੱਗ ਜਾਂਦਾ ਸੀ। ਹਾਂ ਹਾਂ,
ਹੁਣ ਬੱਚਿਆਂ ਦਾ ਬਹਾਨਾ ਲੱਗ ਜਾ ਕਰਨਾ ਕਿ ਨਹੀਂ ਸਕੂਲ ਜਾਂਦੇ ਆ, ਹੁਣ
ਨਹੀਂ ਨਿਕਲਦਾ।
ਜਾਂਦੇ ਆ, ਕਈ ਕੁਛ ਕਹਿ ਕਰ ਲੈਂਦੇ।
2 ਦਿਨ ਨਹੀਂ ਆਇਆ ਜਾਣਾ ਸਾਡੇ ਕੋਲ ਹਨਾ।
ਹਾਂ,
ਹਾਂ।
ਤੇ ਏਦਾਂ ਟਾਈਮ ਕੱਢਣਾ ਪੈਂਦਾ ਸੀ।
ਚੱਲ ਕੋਈ ਗੱਲ ਨੀ, ਇੰਨਾ ਵੀ ਨੀ ਇਮੋਸ਼ਨਲ ਹੋਣਾ, ਦੋ ਮੈਂਬਰ ਇਹਨਾਂ ਕੋਲ ਹੈਗੇ ਵਾ।
ਚਲੋ ਕੋਈ ਨੀ। ਆਹੋ, ਹੈਗੇ ਆ।
ਦੋ ਸਾਡੇ ਤੇ ਸਾਰੇ ਗੌਰਵ, ਜੋਬਨ, ਮਤਲਬ ਸਾਰੀ ਫੈਮਿਲੀ ਆਉਂਦੀ ਉਰੇ।
ਸਾਡਾ ਤੇ ਹੱਥ ਜਦੋਂ ਨੂੰ ਗੇੜਾ ਵੱਜਦਾ ਹੀ ਆ। ਹਾਂ, ਤੇ ਅੱਜ ਦਾ ਵਲੋਗ ਇਸ ਤੇ ਹੀ ਖਤਮ ਕਰਦੇ ਆ।
ਚਲੋ। ਹਾਂ।
ਦਿਓ ਪਾਇਆ ਪਿਆਰ ਇਹਨਾਂ ਦੀ ਗੱਲ ਦੀ ਵੀਡੀਓ ਨੂੰ ਵਧੀਆ ਤੋਂ ਵਧੀਆ ਸਾਥ ਦਓਗੇ ਤੇ ਕੀ ਆਂਦੇ ਹੁੰਦੇ ਆ, ਹਿੰਮਤ ਜੀ ਥੋੜੀ ਬਣੀ
ਵਧੀਆ ਤਾਂ ਚਲੋ। ਗਾੜੀ ਤੇ ਨਵੀਂ ਤੋਂ ਨਵੀਂ ਵੀਡੀਓ ਲੈ ਕੇ
ਆਹੋ, ਨਵੀਂ ਨਵੀਂ ਲੈ
ਰਹਿੰਦੀ ਆ।
ਬਸ ਬਸ।
ਕੇ ਆਉਣਗੇ।
ਹਾਂ, ਸਤਿ ਸ਼੍ਰੀ ਅਕਾਲ ਜੀ
ਤੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਾਰਿਆਂ ਨੂੰ।
ਉੱਠ ਕੇ ਪਈ ਆ, ਚੱਲ।
ਪਰਮਿੰਦਰ, ਜੋਰੇ ਦਾ ਰੋਲ ਤੇ ਨਿਭਾਇਆ, ਬੜਾ ਸੋਹਣਾ ਨਿਭਾਇਆ ਹੈ ਨਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਸਭ ਠੀਕ ਠਾਕ? ਆਸ ਕਰਦੇ ਕਿ ਤੁਸੀਂ ਸਾਰੇ ਸਹੀ ਹੋਵੋਗੇ ਤੇ ਬਹੁਤ ਸਾਰਾ ਤੁਸੀਂ ਸਾਡੀਆਂ ਵੀਡੀਓ ਨੂੰ ਪਿਆਰ ਦਿੱਤਾ, ਇਸੇ ਤਰ੍ਹਾਂ ਦਿੰਦੇ ਰਹੋ ਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿੱਥੇ ਗਲਤੀ ਹੈ, ਕੀ ਨਹੀਂ। ਤੇ ਬਹੁਤ ਵਧੀਆ, ਤੇ ਅੱਗੇ ਵੀ ਸਾਡੇ ਕੰਟੀਨਿਊ ਵੀਡੀਓ ਚਾਲੂ ਰਹਿਣਗੀਆਂ। ਤੇ ਬਾਕੀ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ, ਸਬਸਕ੍ਰਾਈਬ ਕਰਨਾ ਚੈਨਲ ਨੂੰ, ਵੱਧ ਤੋਂ ਵੱਧ ਪਿਆਰ ਕਰਨਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।